ਪੰਜਾਬ ਦੀ ਧਰਤੀ ਦੇ ਦਿਲ ਵਿੱਚ, ਜਿੱਥੇ ਜ਼ਮੀਨ ਉਪਜਾਊ ਹੈ ਅਤੇ ਕਣਕ ਦੇ ਖੇਤ ਸੁਨਹਿਰੀ ਸਮੁੰਦਰ ਵਾਂਗ ਫੈਲੇ ਹੋਏ ਹਨ, ਉੱਥੇ ਧਰਮਪੁਰ ਨਾਂ ਦਾ ਇੱਕ ਪਿੰਡ ਵਸਦਾ ਹੈ, ਜਿਸ ਦੀ ਕੱਚੀ ਇੱਟ ਦੀ ਹੱਦ ਤੋਂ ਬਹੁਤ ਦੂਰ ਨਹੀਂ ਹੈ। ਇੱਕ ਵਿਸ਼ਾਲ ਰੁੱਖ ਖੜ੍ਹਾ ਸੀ, ਇੱਕ ਬਹੁਤ ਪੁਰਾਣਾ ਪਿੱਪਲ ਦਾ ਦਰੱਖਤ, ਜੋ ਆਮ ਬੋਲਚਾਲ ਵਿੱਚ ਬਰਗਦ ਵਾਂਗ ਹੀ ਡਰਾਉਣਾ ਅਤੇ ਵਿਸ਼ਾਲ ਮੰਨਿਆ ਜਾਂਦਾ ਹੈ। ਇਸ ਦੀਆਂ ਲਟਕਦੀਆਂ ਜੜ੍ਹਾਂ ਅਜਗਰਾਂ ਵਾਂਗ ਮੋਟੀਆਂ ਜ਼ਮੀਨ ਨੂੰ ਇਸ ਤਰ੍ਹਾਂ ਜਕੜਦੀਆਂ ਹਨ ਜਿਵੇਂ ਕਿ ਇਹ ਟੇਢੀਆਂ-ਮੇਢੀਆਂ ਉਂਗਲਾਂ ਹੋਣ, ਅਤੇ ਇਸ ਦਾ ਛਾਂਟਾ ਇੱਕ ਹਨੇਰਾ, ਗਹਿਰਾ ਬੱਦਲ ਸੀ ਜੋ ਚੰਨ ਦੀ ਰੌਸ਼ਨੀ ਨੂੰ ਨਿਗਲ ਜਾਂਦਾ ਸੀ। ਇਸ ਦਰੱਖਤ ਨੂੰ ਸਿਰਫ਼ ਭੂਤ ਦਾ ਅੱਡਾ ਕਿਹਾ ਜਾਂਦਾ ਸੀ। ਕੋਈ ਇਸ ਦੀਆਂ ਟਾਹਣੀਆਂ ਨਹੀਂ ਕੱਟਦਾ ਸੀ, ਕਿਉਂਕਿ ਹਨੇਰਾ ਹੋਣ ਤੋਂ ਬਾਅਦ ਇਸ ਦੇ ਸੁੱਕੇ ਪੱਤੇ ਵੀ ਇਕੱਠੇ ਕਰਨ ਦੀ ਹਿੰਮਤ ਕੋਈ ਨਹੀਂ ਕਰਦਾ ਸੀ। ਪੀੜ੍ਹੀਆਂ ਤੋਂ ਬਾਅਦ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਕਿ ਇਹ ਇੱਕ ਚੁੜੇਲ ਦਾ ਟਿਕਾਣਾ ਹੈ, ਇੱਕ ਔਰਤ ਦੀ ਆਤਮਾ ਜਿਸ ਦੀ ਜ਼ਿੰਦਗੀ ਭਿਆਨਕ ਦੁੱਖ ਜਾਂ ਬੇਇਨਸਾਫ਼ੀ ਵਿੱਚ ਖ਼ਤਮ ਹੋ ਗਈ ਸੀ, ਹੁਣ ਉਹਨਾਂ ਥਾਵਾਂ 'ਤੇ ਭਟਕਣ ਲਈ ਸ਼ਰਾਪੀ ਹੋਈ ਸੀ ਜੋ ਦੋ ਜਹਾਨਾਂ ਦੇ ਵਿਚਕਾਰ ਹਨ। ਸਾਡੀ ਕਹਾਣੀ ਜਗਤ ਸਿੰਘ ਨਾਮ ਦੇ ਇੱਕ ਨੌਜਵਾਨ ਦੀ ਹੈ, ਜੋ ਆਪਣੀ ਤੇਜ਼ ਬੁੱਧੀ ਅਤੇ ਓਨਾ ਹੀ ਤੇਜ਼ ਗੁੱਸੇ ਲਈ ਜਾਣਿਆ ਜਾਂਦਾ ਸੀ। ਜਗਤ ਨਿਡਰ ਸੀ, ਪਰ ਹੰਕਾਰੀ ਵੀ। ਉਹ ਬੁੱਢੀਆਂ ਔਰਤਾਂ ਦੀਆਂ ਕਹਾਣੀਆਂ, ਖਾਸ ਕਰਕੇ ਪਿੱਪਲ ਦੇ ਦਰੱਖਤ ਬਾਰੇ ਚੇਤਾਵਨੀਆਂ ਨੂੰ ਮਜ਼ਾਕ ਸਮਝਦਾ ਸੀ। "ਅੰਧ ਵਿਸ਼ਵਾਸ," ਉਹ ਆਪਣੀ ਪੱਗ ਠੀਕ ਕਰਦੇ ਹੋਏ ਕਹਿੰਦਾ ਸੀ, "ਬੱਸ ਸਾਨੂੰ ਅੰਦਰ ਬਿਠਾਉਣ ਅਤੇ ਬੋਰ ਕਰਨ ਦਾ ਇੱਕ ਪੁਰਾਣਾ ਤਰੀਕਾ।" ਇੱਕ ਦੇਰ ਸ਼ਾਮ ਹਵਾ ਭਾਰੀ ਅਤੇ ਸ਼ਾਂਤ ਸੀ, ਜਿਸ ਵਿੱਚ ਗੋਹੇ ਅਤੇ ਚੰਬੇਲੀ ਦੀ ਮਹਿਕ ਰੁੱਝੀ ਹੋਈ ਸੀ। ਜਗਤ ਗੁਆਂਢੀ ਪਿੰਡ ਵਿੱਚ ਇੱਕ ਵਿਆਹ ਦੇ ਜਲਸੇ ਵਿੱਚ ਗਿਆ ਹੋਇਆ ਸੀ। ਉਸ ਨੇ ਥੋੜ੍ਹੀ ਜ਼ਿਆਦਾ ਲੱਸੀ ਪੀਤੀ ਹੋਈ ਸੀ ਅਤੇ ਹੌਸਲਾ ਮਹਿਸੂਸ ਕਰ ਰਿਹਾ ਸੀ। ਉਸ ਨੇ ਘਰ ਜਾਣ ਲਈ ਛੋਟਾ ਰਸਤਾ ਲੈਣ ਦਾ ਫ਼ੈਸਲਾ ਕੀਤਾ, ਸਿੱਧਾ ਭੂਤ ਦਾ ਅੱਡਾ ਦੇ ਕੋਲੋਂ ਲੰਘਦਾ ਸੀ। ਜਿਉਂ ਹੀ ਉਹ ਪਿੱਪਲ ਦੇ ਨੇੜੇ ਪਹੁੰਚਿਆ, ਹਵਾ ਹੋਰ ਠੰਢੀ ਹੋ ਗਈ। ਪਿੰਡ ਦੀਆਂ ਹਵਾਵਾਂ, ਦੂਰੋਂ ਕਿਸੇ ਕੁੱਤੇ ਦਾ ਭੌਂਕਣਾ, ਪਾਣੀ ਦੇ ਪਾਈਪਾਂ ਦੀ ਤਾਲ ਦਰੱਖਤ ਦੀ ਅਥਾਹ ਸ਼ਕਤੀ ਵਿੱਚ ਗੁਆਚ ਗਈਆਂ। ਤਾਰੇ ਵੀ ਇਸ ਦੇ ਸੰਘਣੇ ਪੱਤਿਆਂ ਵਿੱਚੋਂ ਚਮਕਣ ਤੋਂ ਝਿਜਕਦੇ ਸਨ। ਜਦੋਂ ਜਗਤ ਉਸ ਸਭ ਤੋਂ ਹਨੇਰੀ ਥਾਂ 'ਤੇ ਪਹੁੰਚਿਆ, ਜਿੱਥੇ ਪਿੱਪਲ ਦਾ ਪਰਛਾਵਾਂ ਧੂੜ ਭਰੇ ਰਸਤੇ 'ਤੇ ਕੰਬਲ ਵਾਂਗ ਪਿਆ ਹੋਇਆ ਸੀ, ਉਹ ਰੁਕ ਗਿਆ। ਉਸ ਨੇ ਆਪਣੇ ਆਪ ਨੂੰ ਕਿਹਾ ਕਿ ਇਹ ਸਿਰਫ਼ ਦਰੱਖਤ ਦਾ ਟਸ਼ਨ ਹੈ ਜੋ ਇਸ ਨੂੰ ਬੇਚੈਨ ਕਰ ਰਿਹਾ ਹੈ, ਡਰ ਨਹੀਂ। ਫਿਰ ਉਸ ਨੇ ਉਸ ਨੂੰ ਦੇਖਿਆ। ਸਭ ਤੋਂ ਹੇਠਲੀ ਲਟਕਦੀ ਜੜ੍ਹ ਦੇ ਹੇਠਾਂ ਖੜ੍ਹੀ, ਚੰਨ ਦੀ ਹਲਕੀ ਜਿਹੀ ਰੌਸ਼ਨੀ ਨਾਲ ਚਮਕਦੀ, ਇੱਕ ਦਿਲ ਨੂੰ ਤੋੜਨ ਵਾਲੀ ਸੁੰਦਰਤਾ ਵਾਲੀ ਔਰਤ ਸੀ। ਉਸ ਨੇ ਸ਼ੁੱਧ ਚਿੱਟੇ ਰੰਗ ਦੀ ਇੱਕ ਸਧਾਰਨ ਪਰ ਸੁੰਦਰ ਸਲਵਾਰ ਕਮੀਜ਼ ਪਾਈ ਹੋਈ ਸੀ ਅਤੇ ਉਸ ਦੇ ਵਾਲ ਨਵੇਂ ਚੰਨ ਵਾਂਗ ਕਾਲੇ ਉਸ ਦੀ ਪਿੱਠ 'ਤੇ ਡਿੱਗ ਰਹੇ ਸਨ। ਉਸ ਦਾ ਚਿਹਰਾ ਬੇਦਾਗ ਸੀ, ਅੱਖਾਂ ਵੱਡੀਆਂ ਸਨ ਅਤੇ ਉਦਾਸ, ਬੁੱਲ੍ਹ ਗੁਲਾਬ ਜਲ ਦੇ ਰੰਗ ਦੇ ਵਾਂਗ। ਉਹ ਇੱਕ ਚਲਦੀ ਹੋਈ ਮੁਗ਼ਲ ਤਸਵੀਰ ਵਾਂਗ ਲੱਗ ਰਹੀ ਸੀ। ਜਗਤ ਦਾ ਸਾਹ ਸੁੱਕ ਗਿਆ। ਉਸ ਨੇ ਸਥਾਨਕ ਪਿੰਡਾਂ ਵਿੱਚ ਕਦੇ ਵੀ ਅਜਿਹੀ ਸ਼ਾਨਦਾਰ ਔਰਤ ਨਹੀਂ ਦੇਖੀ ਸੀ। ਉਹ ਚੁੜੇਲ ਬਾਰੇ ਸਭ ਕੁਝ ਭੁੱਲ ਗਿਆ, ਉਹ ਚੇਤਾਵਨੀਆਂ ਭੁੱਲ ਗਿਆ। ਉਸ ਨੂੰ ਸਿਰਫ਼ ਆਪਣੀ ਜਵਾਨੀ ਦਾ ਮਾਣ ਯਾਦ ਆ ਗਿਆ। ਉਸ ਨੇ ਆਪਣਾ ਗਲਾ ਸਾਫ਼ ਕੀਤਾ।
ਓਏ ਬੀਬੀ, ਇਸ ਤਰ੍ਹਾਂ ਦੀ ਰਾਤ ਨੂੰ ਤੁਹਾਡੇ ਵਰਗੀ ਖੂਬਸੂਰਤ ਰੂਹ ਨੂੰ ਕੀ ਬਾਹਰ ਲੈ ਆਇਆ?
ਉਸ ਨੇ ਆਵਾਜ਼ ਦਿੱਤੀ। ਔਰਤ ਨੇ ਹੌਲੀ ਜਿਹੀ ਆਪਣਾ ਸਿਰ ਮੋੜਿਆ। ਉਸ ਦੀ ਨਜ਼ਰ ਨਰਮ ਸੀ, ਫਿਰ ਵੀ ਉਹ ਉਸ ਨੂੰ ਵਿੰਨ੍ਹਦੀ ਪ੍ਰਤੀਤ ਹੋਈ। ਉਸ ਦੀ ਆਵਾਜ਼, ਜਦੋਂ ਉਹ ਬੋਲੀ, ਇੱਕ ਖਾਲੀ ਖੂਹ ਵਿੱਚ ਸੁੱਕੇ ਪੱਤਿਆਂ ਦੀ ਫੁਸਫੁਸਾਹਟ ਵਾਂਗ ਸੀ, ਡੂੰਘੀ ਅਤੇ ਉਦਾਸੀ ਭਰੀ। ਉਸ ਨੇ ਪੁਰਾਣਾ ਕਿਸਮਤ ਵਾਲਾ ਸਵਾਲ ਪੁੱਛਿਆ, ਜੋ ਕਮਜ਼ੋਰੀ ਦੇ ਪਰਦੇ ਵਿੱਚ ਲਿਪਟਿਆ ਹੋਇਆ ਸੀ।
ਪਰਦੇਸੀ, ਮੈਂ ਰਾਹ ਭੁੱਲ ਗਈ ਹਾਂ। ਮੇਰਾ ਘਰ ਦੂਰ ਹੈ ਤੇ ਰਾਹ ਹਨੇਰਾ। ਕੀ ਤੁਸੀਂ ਮੇਰੇ ਨਾਲ ਚੱਲੋਗੇ?
ਜਗਤ ਦੀ ਛਾਤੀ ਮਰਦਾਨਗੀ ਦੇ ਮਾਣ ਨਾਲ ਭਰ ਗਈ। ਉਸ ਨੇ ਸੋਚਿਆ।
ਦੇਖੋ, ਇਹ ਹਸੀਨਾ ਮੇਰੀ ਰੱਖਿਆ ਲਈ ਕਹਿ ਰਹੀ ਹੈ। ਬੁੱਢੇ ਮੂਰਖ ਇਸ ਨੂੰ ਭੂਤ ਕਹਿਣ, ਮੈਂ ਇਸ ਨੂੰ ਕਿਸਮਤ ਕਹਿੰਦਾ ਹਾਂ। ਬੇਸ਼ੱਕ, ਮੈਂ ਤੁਹਾਡੇ ਨਾਲ ਚੱਲਾਂਗਾ।
ਉਸ ਨੇ ਐਲਾਨ ਕੀਤਾ, ਆਪਣੀ ਛਾਤੀ ਫੁਲਾਉਂਦੇ ਹੋਏ।
ਮੇਰਾ ਨਾਮ Jagat Singh ਹੈ। ਮੈਂ ਜੰਗਲ ਵਿੱਚ ਸ਼ੇਰ ਵਾਂਗ ਸੜਕ ਤੇ ਚੱਲਦਾ ਹਾਂ।
ਮੈਨੂੰ ਆਪਣੀ ਦਿਸ਼ਾ ਦੱਸੋ ਅਤੇ ਮੈਂ ਸਵੇਰ ਤੱਕ ਤੁਹਾਡਾ ਪਰਛਾਵਾਂ ਬਣਾਂਗਾ। ਉਸ ਨੇ ਉਸ ਨੂੰ ਮੁਸਕਰਾਹਟ ਦਾ ਇੱਕ ਭੂਤ ਦਿੱਤਾ, ਇੱਕ ਮੁਸਕਰਾਹਟ ਜੋ ਕਦੇ ਵੀ ਉਸ ਦੀਆਂ ਅੱਖਾਂ ਤੱਕ ਨਹੀਂ ਪਹੁੰਚੀ, ਅਤੇ ਪਿੰਡ ਤੋਂ ਦੂਰ ਰਸਤੇ 'ਤੇ ਤੁਰਨਾ ਸ਼ੁਰੂ ਕਰ ਦਿੱਤਾ। ਜਗਤ ਉਸ ਦੇ ਨਾਲ-ਨਾਲ ਚੱਲਿਆ, ਗੱਲਬਾਤ ਕਰਨ ਦੀ ਬੇਤਾਬੀ ਨਾਲ ਕੋਸ਼ਿਸ਼ ਕਰ ਰਿਹਾ ਸੀ। ਉਸ ਨੇ ਆਪਣੀਆਂ ਜ਼ਮੀਨਾਂ, ਆਪਣੇ ਪਰਿਵਾਰ ਦੇ ਮਾਣ ਅਤੇ ਸੁੰਦਰ ਮੌਸਮ ਬਾਰੇ ਗੱਲ ਕੀਤੀ। ਉਹ ਸਿਰਫ਼ ਸਿਰ ਹਿਲਾਉਂਦੀ, ਸ਼ਾਂਤ, ਇੱਕ ਸ਼ਬਦੀ ਜਵਾਬ ਦਿੰਦੀ। ਉਸ ਦੀ ਚੁੱਪ ਬੇਰੁਖ਼ੀ ਨਹੀਂ ਸੀ, ਇਹ ਡੂੰਘੀ ਸੀ, ਜਿਵੇਂ ਕਿ ਕਿਸੇ ਪੁਰਾਣੇ ਦੁੱਖ ਦਾ ਬੋਝ ਹੋਵੇ। ਉਹ ਉਸ ਨੂੰ ਵਾਰ-ਵਾਰ ਦੇਖ ਰਿਹਾ ਸੀ, ਉਸ ਦੀ ਨਿਢਾਲ ਚਾਲ ਤੋਂ ਮੋਹਿਤ ਸੀ। ਉਸ ਨੇ ਦੇਖਿਆ ਕਿ ਉਹ ਆਸਾਨ ਜ਼ਮੀਨ 'ਤੇ ਕਿੰਨੀ ਆਸਾਨੀ ਨਾਲ ਤੁਰਦੀ ਸੀ, ਕਦੇ ਠੋਕਰ ਨਹੀਂ ਖਾਧੀ ਸੀ, ਕਦੇ ਵੀ ਹੇਠਾਂ ਦੇਖਣ ਦੀ ਲੋੜ ਨਹੀਂ ਪੈਂਦੀ ਸੀ। ਇਹ ਉਹੀ ਅਜੀਬ ਨਿਰਵਿਘਨਤਾ ਸੀ ਜਿਸ ਨੇ ਅਖੀਰਕਾਰ ਉਸ ਨੂੰ ਹੇਠਾਂ ਦੇਖਣ ਲਈ ਪ੍ਰੇਰਿਆ। ਉਸ ਨੇ ਆਪਣੇ ਧੂੜ ਭਰੇ ਕੰਮਕਾਜ ਨਾਲ ਸਖ਼ਤ ਹੋਏ ਪੈਰਾਂ ਨੂੰ ਦੇਖਿਆ, ਜੋ ਹਰ ਭਾਰੀ ਕਦਮ ਨਾਲ ਧੂੜ ਦੇ ਛੋਟੇ ਬੱਦਲ ਉਠਾਉਂਦੇ ਸਨ। ਫਿਰ ਉਸ ਨੇ ਉਸ ਦੇ ਪੈਰਾਂ ਵੱਲ ਦੇਖਿਆ। ਉਸ ਦੀ ਸਲਵਾਰ ਦਾ ਚਿੱਟਾ ਘੇਰਾ ਜ਼ਮੀਨ ਨੂੰ ਬਹੁਤ ਘੱਟ ਛੂਹ ਰਿਹਾ ਸੀ, ਪਰ ਇਹ ਕਾਫ਼ੀ ਸੀ। ਜਗਤ ਦਾ ਖੂਨ ਬਰਫ਼ ਬਣ ਗਿਆ। ਉਸ ਦਾ ਦਿਲ ਰੁਕ ਗਿਆ, ਫਿਰ ਇੱਕ ਫਸੇ ਹੋਏ ਪੰਛੀ ਵਾਂਗ ਉਸ ਦੀਆਂ ਪਸਲੀਆਂ ਨਾਲ ਟਕਰਾਉਣ ਲੱਗਾ। ਉਸ ਨੇ ਨਾਜ਼ੁਕ, ਹਲਕੀਆਂ ਪੈਰਾਂ ਦੀਆਂ ਗਿੱਟੀਆਂ ਦੇਖ ਲਈਆਂ, ਪਰ ਉਹ ਪੂਰੀ ਤਰ੍ਹਾਂ ਨਾਲ ਪਿੱਛੇ ਨੂੰ ਮੁੜੀਆਂ ਹੋਈਆਂ ਸਨ, ਅੱਡੀਆਂ ਅੱਗੇ ਨੂੰ ਇਸ਼ਾਰਾ ਕਰ ਰਹੀਆਂ ਸਨ ਜਿੱਥੇ ਪੈਰਾਂ ਦੀਆਂ ਉਂਗਲਾਂ ਹੋਣੀਆਂ ਚਾਹੀਦੀਆਂ ਹਨ, ਅਤੇ 10 ਸੰਪੂਰਨ ਉਂਗਲਾਂ ਉਸੇ ਥਾਂ ਵੱਲ ਮੂੰਹ ਕਰ ਰਹੀਆਂ ਸਨ ਜਿੱਥੋਂ ਉਹ ਹੁਣੇ ਲੰਘੇ ਸਨ। ਚੁੜੇਲ ਦੇ ਅਸਲ ਪੈਰ ਪ੍ਰਗਟ ਹੋ ਗਏ ਸਨ। ਉਹ ਅੱਗੇ ਨੂੰ ਤੁਰ ਰਹੀ ਸੀ, ਫਿਰ ਵੀ ਉਸ ਦੇ ਪੈਰ ਪਿੱਛੇ ਨੂੰ ਇਸ਼ਾਰਾ ਕਰ ਰਹੇ ਸਨ, ਇੱਕ ਸਪੱਸ਼ਟ ਅਤੇ ਡਰਾਉਣੀ ਨਿਸ਼ਾਨੀ ਕਿ ਉਹ ਇਸ ਦੁਨੀਆ ਦੀ ਨਹੀਂ ਸੀ। ਕੋਈ ਇਨਸਾਨੀ ਔਰਤ ਨਹੀਂ ਸੀ, ਬਲਕਿ ਇੱਕ ਭੂਤਨੀ ਜਾਂ ਇਸ ਤੋਂ ਵੀ ਜ਼ਿਆਦਾ ਖ਼ਤਰਨਾਕ ਚੁੜੇਲ ਸੀ। ਇੱਕ ਅੰਦਰੂਨੀ ਜੰਗਲੀ ਡਰ ਨੇ ਜਗਤ ਸਿੰਘ ਨੂੰ ਜਕੜ ਲਿਆ। ਕੁਝ ਪਹਿਲਾਂ ਦਾ ਹੰਕਾਰ ਹੁਣ ਹਵਾ ਹੋ ਗਿਆ ਸੀ। ਉਸ ਨੂੰ ਕਮਜ਼ੋਰ ਅਤੇ ਕੰਬਦਾ ਛੱਡ ਗਿਆ। ਉਹ ਚੀਕਿਆ ਨਹੀਂ। ਧਰਤੀ ਦਾ ਇੱਕ ਸੱਚਾ ਪੁੱਤਰ ਜਾਣਦਾ ਹੈ ਕਿ ਚੀਕਣਾ ਸਿਰਫ਼ ਭੂਤ ਨੂੰ ਨੇੜੇ ਬੁਲਾਉਂਦਾ ਹੈ। ਉਸ ਨੂੰ ਦੌੜਨਾ ਪਿਆ, ਪਰ ਉਹ ਜਾਣਦਾ ਸੀ ਕਿ ਉਹ ਸਿਰਫ਼ ਦੌੜ ਨਹੀਂ ਸਕਦਾ। ਇਸ ਨਾਲ ਇਹ ਪ੍ਰਗਟ ਹੋ ਜਾਵੇਗਾ ਕਿ ਉਸ ਨੇ ਉਸ ਦਾ ਭੇਤ ਦੇਖ ਲਿਆ ਹੈ। ਉਸ ਨੂੰ ਚਲਾਕੀ ਨਾਲ ਕੰਮ ਲੈਣਾ ਪਵੇਗਾ। ਉਸ ਨੇ ਆਪਣੀ ਪੱਗ ਨਾਲ ਹੇਰਾ-ਫੇਰੀ ਕੀਤੀ। "ਆ," ਉਸ ਨੇ ਉੱਚੀ ਆਵਾਜ਼ ਵਿੱਚ ਕਿਹਾ, ਆਪਣੇ ਅੰਦਰਲੇ ਡਰ ਨੂੰ ਲੁਕਾਉਣ ਲਈ।
ਮੈਨੂੰ ਮਾਫ਼ ਕਰਨਾ, ਬੀਬੀ। ਮੇਰਾ ਲੱਗਦਾ ਹੈ ਕਿ ਮੇਰਾ ਪੈਸਿਆਂ ਵਾਲਾ ਬਟੂਆ ਦਰੱਖਤ ਦੇ ਨੇੜੇ ਡਿੱਗ ਗਿਆ ਹੈ।
ਮੈਂ ਇਸ ਤੋਂ ਬਿਨਾਂ ਅੱਗੇ ਨਹੀਂ ਜਾ ਸਕਦਾ। ਮੇਰੇ ਪਰਿਵਾਰ ਦੇ ਮਾਣ ਲਈ ਮੈਨੂੰ ਇਸ ਨੂੰ ਤੁਰੰਤ ਲਿਆਉਣਾ ਪਵੇਗਾ। ਇੱਥੇ ਉਡੀਕ ਕਰੋ, ਮੈਂ ਇੱਕ ਪਲ ਵਿੱਚ ਵਾਪਸ ਆਵਾਂਗਾ।
ਚੁੜੇਲ ਰੁਕ ਗਈ। ਉਸ ਨੇ ਆਪਣਾ ਸਿਰ ਮੋੜਿਆ, ਪਰ ਸਿਰਫ਼ ਥੋੜ੍ਹਾ ਜਿਹਾ। ਉਸ ਦਾ ਨਿਰਦੋਸ਼ ਚਿਹਰਾ ਅਜੇ ਵੀ ਅੱਧਾ ਪਰਛਾਵਾਂ ਵਿੱਚ ਸੀ।
ਚਿੰਤਾ ਨਾ ਕਰੋ, ਜਗਤ ਸਿੰਘ।
ਉਸ ਨੇ ਕਿਹਾ। ਉਸ ਦੀ ਆਵਾਜ਼ ਇੱਕ ਨੀਵੇਂ, ਲੁਭਾਉਣੇ, ਫਿਰ ਵੀ ਡੂੰਘੇ ਅਧਿਕਾਰ ਵਾਲੇ ਰੋਅਬ ਵਿੱਚ ਡਿੱਗ ਗਈ।
ਮੈਂ ਉਡੀਕ ਕਰਾਂਗੀ ਅਤੇ ਸਵੇਰੇ ਤੁਹਾਡੇ ਨਾਲ ਹੀ ਚੱਲਾਂਗੀ।
ਇਹ ਤੱਥ ਕਿ ਉਹ ਉਸ ਦਾ ਨਾਮ ਜਾਣਦੀ ਸੀ, ਇੱਕ ਨਾਮ ਜੋ ਉਸ ਨੇ ਸਿਰਫ਼ ਕੁਝ ਪਲ ਪਹਿਲਾਂ ਹੀ ਦੱਸਿਆ ਸੀ, ਉਸ ਦੀ ਕਿਸਮਤ ਨੂੰ ਸੀਲ ਕਰ ਦਿੱਤਾ। ਉਹ ਉਸ ਦੀ ਉਡੀਕ ਕਰ ਰਹੀ ਸੀ। ਜਗਤ ਨੇ ਇੱਕ ਹੋਰ ਸ਼ਬਦ ਲਈ ਉਡੀਕ ਨਹੀਂ ਕੀਤੀ। ਉਹ ਮੁੜਿਆ ਅਤੇ ਨਾ ਸਿਰਫ਼ ਦੌੜਿਆ, ਉਹ ਉੱਡ ਗਿਆ। ਉਹ ਇੱਕ ਸਰਾਪ ਤੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਆਦਮੀ ਦੀ ਸ਼ਕਤੀ ਨਾਲ ਦੌੜਿਆ। ਉਹ ਆਪਣੇ ਘਰ ਵੱਲ ਨਹੀਂ ਦੌੜਿਆ, ਉਹ ਨੇੜਲੇ ਗੁਰਦੁਆਰੇ ਦੀਆਂ ਲਾਈਟਾਂ ਵੱਲ ਦੌੜਿਆ। ਸਿਰਫ਼ ਉਹੀ ਥਾਂ ਸੀ ਜਿੱਥੇ ਉਹ ਜਾਣਦਾ ਸੀ ਕਿ ਉਹ ਸੁਰੱਖਿਅਤ ਹੋਵੇਗਾ। ਉਹ ਆਪਣੇ ਪਿੱਛੇ ਫੁਸਫੁਸਾਹਟ ਸੁਣ ਰਿਹਾ ਸੀ, ਸੁੱਕੀ ਚੱਟਾਨ ਉੱਤੇ ਰੇਸ਼ਮ ਦੇ ਘਿਸਰਨ ਦੀ ਆਵਾਜ਼ ਵਾਂਗ, ਅਤੇ ਇੱਕ ਤਾਲਬੱਧ, ਅਜੀਬ ਨਰਮ ਧੱਬ, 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 ਜਿਵੇਂ ਕਿ ਉਸ ਦੇ ਪਿੱਛੇ ਮੂੰਹ ਕੀਤੇ ਪੈਰ ਉਸ ਨੂੰ ਅੱਗੇ ਵਧਾ ਰਹੇ ਸਨ, ਗਤੀ ਫੜ ਰਹੇ ਸਨ। ਉਸ ਨੇ ਪਿੱਛੇ ਮੁੜ ਕੇ ਦੇਖਣ ਦਾ ਖ਼ਤਰਾ ਮੋਲ ਲਿਆ। ਉਹ ਦੌੜ ਨਹੀਂ ਰਹੀ ਸੀ, ਉਹ ਤਿਲਕ ਰਹੀ ਸੀ। ਉਸ ਦੇ ਚਿੱਟੇ ਕੱਪੜੇ ਇੱਕ ਅਦਿੱਖ ਹਵਾ ਵਿੱਚ ਲਹਿਰਾਉਂਦੇ ਜਾਪਦੇ ਸਨ ਅਤੇ ਉਸ ਦੇ ਲੰਮੇ ਕਾਲੇ ਵਾਲ ਉਸ ਦੇ ਚਿਹਰੇ ਦੇ ਆਲੇ-ਦੁਆਲੇ ਘੁੰਮ ਰਹੇ ਸਨ, ਜੋ ਹੁਣ ਸੁੰਦਰ ਨਹੀਂ ਸੀ, ਬਲਕਿ ਸ਼ੁੱਧ, ਭੁੱਖੇ ਗੁੱਸੇ ਦਾ ਇੱਕ ਮਾਸਕ ਸੀ। ਉਸ ਦੀਆਂ ਅੱਖਾਂ ਇੱਕ ਸੰਸਕਾਰ ਦੀ ਅੱਗ ਦੀ ਹਲਕੀ, ਬੇਚੈਨ ਰੌਸ਼ਨੀ ਨਾਲ ਚਮਕ ਰਹੀਆਂ ਸਨ। ਜਗਤ ਨੇ ਆਪਣੇ ਆਪ ਨੂੰ ਇਸ ਤੋਂ ਕਿਤੇ ਜ਼ਿਆਦਾ ਸਖ਼ਤ ਧੱਕਿਆ, ਜਿੰਨਾ ਕਿ ਉਸਨੇ ਕਦੇ ਵੀ ਪਿੰਡ ਦੀ ਕੁਸ਼ਤੀ ਦੇ ਮੈਚ ਦੇ ਦੌਰਾਨ ਵੀ ਕੀਤਾ ਸੀ। ਉਹ ਖਾਲੀਆਂ ਦੇ ਉੱਪਰ ਉੱਡ ਗਿਆ, ਆਪਣੇ ਪਾਸੇ ਦੇ ਖ਼ਤਰਨਾਕ ਦਰਦ ਨੂੰ ਅਣਡਿੱਠ ਕੀਤਾ ਅਤੇ ਹਰ ਇੱਕ ਬੇਚੈਨ ਸਾਹ ਲੈਣ ਵਾਲੇ ਸਾਹ ਨਾਲ ਗੁਰੂ ਨਾਨਕ ਅੱਗੇ ਅਰਦਾਸ ਕੀਤੀ। ਆਖ਼ਰਕਾਰ ਉਹ ਇੱਕ ਛੋਟੇ ਸਥਾਨਕ ਗੁਰਦੁਆਰੇ ਦੇ ਦਰਵਾਜ਼ੇ ਕੋਲੋਂ ਅੰਦਰ ਦਾਖ਼ਲ ਹੋਇਆ। ਇਹ ਬੰਦ ਸੀ, ਪਰ ਉਸਨੇ ਆਪਣੇ ਆਪ ਨੂੰ ਸਾਹਮਣੇ ਵਾਲੇ ਪਲੇਟਫਾਰਮ 'ਤੇ ਸੁੱਟ ਦਿੱਤਾ, ਨਿਸ਼ਾਨ ਸਾਹਿਬ ਦੇ ਨੇੜੇ ਠੰਡੇ ਪਵਿੱਤਰ ਸੰਗਮਰਮਰ ਨੂੰ ਛੂਹਣ ਲਈ ਹੱਥ-ਪੈਰ ਮਾਰੇ। ਉਹ ਡਿੱਗ ਪਿਆ, ਸਾਹ ਲੈਂਦਾ ਹੋਇਆ, ਉਸ ਦੀਆਂ ਬਾਹਾਂ ਠੰਡੀ ਪੱਥਰ ਦੀ ਰੇਲਿੰਗ ਦੇ ਦੁਆਲੇ ਕੱਸ ਕੇ ਲਿਪਟੀਆਂ ਹੋਈਆਂ ਸਨ। ਅਰਦਾਸ ਅਜੇ ਨਹੀਂ ਹੋਈ ਸੀ, ਨਾ ਹੀ ਸੂਰਜ ਦੀਆਂ ਪਹਿਲੀਆਂ ਕਿਰਨਾਂ ਨੇ ਅਜੇ ਹਨੇਰੇ ਨੂੰ ਤੋੜਿਆ ਸੀ। ਚੁੜੇਲ ਅਜੇ ਵੀ ਆ ਰਹੀ ਸੀ। ਉਸ ਨੇ ਉਸ ਨੂੰ ਗੁਰਦੁਆਰੇ ਦੀ ਕੰਧ ਦੇ ਬਿਲਕੁਲ ਬਾਹਰ ਰੁਕਦੇ ਸੁਣਿਆ। ਚੁੱਪ ਇਸ ਦੇ ਪਿੱਛਾ ਕਰਨ ਨਾਲੋਂ ਵੀ ਜ਼ਿਆਦਾ ਡਰਾਉਣੀ ਸੀ। ਫਿਰ ਉਸ ਦੀ ਆਵਾਜ਼ ਆਈ, ਪਹਿਲਾਂ ਨਾਲੋਂ ਸਾਫ਼ ਅਤੇ ਠੰਡੀ, ਸਰਦੀਆਂ ਦੀ ਧੁੰਦ ਵਾਂਗ ਕੰਧ ਉੱਤੇ ਸਰਕਦੀ ਹੋਈ, "ਜਗਤ ਸਿੰਘ, ਰਾਤ ਲੰਮੀ ਹੈ। ਤੂੰ ਮੇਰੇ ਪੈਰਾਂ ਵੱਲ ਦੇਖਿਆ। ਹੁਣ ਮੈਂ ਤੇਰੇ ਨਾਲ ਚੱਲਾਂਗੀ। ਸੂਰਜ ਚੜ੍ਹਨ ਤੱਕ ਮੈਂ ਉਡੀਕ ਕਰਾਂਗੀ।" ਉਸ ਨੇ ਅੰਦਰ ਦਾਖ਼ਲ ਹੋਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਪਵਿੱਤਰ ਜ਼ਮੀਨ ਇੱਕ ਅਟੁੱਟ ਰੁਕਾਵਟ ਸੀ। ਉਹ ਬੱਸ ਇੰਤਜ਼ਾਰ ਕਰਦੀ ਰਹੀ, ਇੱਕ ਚੁੱਪ, ਖ਼ਤਰਨਾਕ ਹੋਂਦ ਬੱਸ ਕੁਝ ਫੁੱਟ ਦੂਰ। ਜਗਤ ਨਿਸ਼ਾਨ ਸਾਹਿਬ 'ਤੇ ਲੇਟਿਆ ਹੋਇਆ ਸੀ, ਕੰਬ ਰਿਹਾ ਸੀ, ਹਰ ਸੈਕਿੰਡ ਗਿਣ ਰਿਹਾ ਸੀ, ਸਵੇਰ ਲਈ ਅਰਦਾਸ ਕਰ ਰਿਹਾ ਸੀ। ਉਸ ਨੇ ਆਪਣੀਆਂ ਅੱਖਾਂ ਕੱਸ ਕੇ ਬੰਦ ਕੀਤੀਆਂ, ਕੰਧ ਵੱਲ ਦੇਖਣ ਦੀ ਹਿੰਮਤ ਨਹੀਂ ਕੀਤੀ। ਪੱਤਿਆਂ ਦੀ ਹਿੱਲਣ ਦੀ ਆਵਾਜ਼, ਹਰ ਦੂਰੋਂ ਕੁੱਤੇ ਦਾ ਭੌਂਕਣਾ ਉਸ ਨੂੰ ਨੇੜੇ ਆਉਂਦਾ ਮਹਿਸੂਸ ਹੋਇਆ। ਅੰਤ ਵਿੱਚ, ਇੱਕ ਪੂਰੀ ਜ਼ਿੰਦਗੀ ਵਾਂਗ ਮਹਿਸੂਸ ਹੋਣ ਤੋਂ ਬਾਅਦ, ਇੱਕ ਹਲਕੀ ਚਾਂਦੀ ਦੀ ਰੌਸ਼ਨੀ ਪੂਰਬੀ ਆਸਮਾਨ ਵਿੱਚ ਫੈਲਣੀ ਸ਼ੁਰੂ ਹੋ ਗਈ। ਇੱਕ ਮੁਰਗੇ ਨੇ ਬਾਂਗ ਦਿੱਤੀ, ਪਹਿਲਾਂ ਝਿਜਕਦੇ ਹੋਏ ਅਤੇ ਫਿਰ ਪੂਰੇ ਭਰੋਸੇ ਨਾਲ। ਫਿਰ ਗੁਰਦੁਆਰੇ ਦੇ ਅੰਦਰ ਪਾਠ ਦਾ ਜਾਪ ਸ਼ੁਰੂ ਹੋ ਗਿਆ, ਜੋ ਨਵੇਂ ਦਿਨ ਦੀ ਸ਼ੁਰੂਆਤ ਦਾ ਸੰਕੇਤ ਸੀ। ਸਾਡੀ ਸਵੇਰ ਦੀਆਂ ਪਹਿਲੀਆਂ ਸੱਚੀਆਂ ਕਿਰਨਾਂ ਨਾਲ ਪਵਿੱਤਰ ਫਰਸ਼ ਨੂੰ ਛੂਹਣ ਦੇ ਨਾਲ ਭਾਰ, ਠੰਡ, ਜ਼ਾਲਮ ਚੁੱਪ ਗਾਇਬ ਹੋ ਗਈ। ਜਗਤ ਨੇ ਆਪਣੀਆਂ ਅੱਖਾਂ ਖੋਲ੍ਹੀਆਂ। ਉਸ ਨੇ ਕੰਧ ਦੇ ਪਾਰ ਦੇਖਿਆ। ਉਹ ਚਲੀ ਗਈ ਸੀ। ਰਸਤਾ ਖਾਲੀ ਸੀ। ਫਿਰ ਧੂੜ ਤੇ ਤਰੇਲ ਅਤੇ ਇੱਕ ਪੰਜਾਬੀ ਸਵੇਰ ਦੀ ਰੌਸ਼ਨੀ ਬਾਕੀ ਸੀ। ਜਗਤ ਸਿੰਘ ਧਰਮਪੁਰ ਵਾਪਸ ਆਇਆ, ਇੱਕ ਬਦਲਿਆ ਹੋਇਆ ਆਦਮੀ। ਉਸ ਦਾ ਰੋਅਬ ਖ਼ਤਮ ਹੋ ਗਿਆ ਸੀ, ਜਿਸ ਦੀ ਥਾਂ 'ਤੇ ਆਪਣੇ ਪੁਰਾਣੇ ਤਰੀਕਿਆਂ ਲਈ ਇੱਕ ਨਿਮਰ ਸਤਿਕਾਰ ਨੇ ਲੈ ਲਈ। ਉਸ ਨੇ ਕਦੇ ਵੀ ਆਪਣੀ ਰਾਤ ਦੇ ਡਰ ਬਾਰੇ ਵਿਸਥਾਰ ਵਿੱਚ ਗੱਲ ਨਹੀਂ ਕੀਤੀ। ਡਰ ਇੰਨਾ ਗਹਿਰਾ ਸੀ ਕਿ ਉਹ ਆਪਣੇ ਸ਼ਬਦਾਂ ਵਿੱਚ ਨਹੀਂ ਦੱਸ ਸਕਦਾ ਸੀ, ਪਰ ਉਸ ਨੇ ਆਪਣੇ ਕੰਮਾਂ ਦੇ ਬਾਰੇ ਕੁਝ ਦੱਸਿਆ। ਉਹ ਕਦੇ ਵੀ ਸੂਰਜ ਡੁੱਬਣ ਤੋਂ ਬਾਅਦ ਦੁਬਾਰਾ ਇਕੱਲਾ ਨਹੀਂ ਤੁਰਿਆ।
ਉਹ ਨੌਜਵਾਨ ਪੀੜ੍ਹੀ ਨਾਲ ਸਿਰਫ਼ ਦਬੀ, ਗੰਭੀਰ ਆਵਾਜ਼ ਵਿੱਚ ਕਹਾਣੀ ਸਾਂਝੀ ਕਰਦਾ, ਪਿੱਪਲ ਦੇ ਦਰੱਖਤ ਦੇ ਧਮਕੀ ਭਰੇ ਪਰਛਾਵੇਂ ਵੱਲ ਇਸ਼ਾਰਾ ਕਰਦਾ।
ਸੁਣੋ, ਕਦੇ ਵੀ ਉਸ ਤੇ ਭਰੋਸਾ ਨਾ ਕਰੋ ਜੋ ਅੱਖ ਦੇਖਣਾ ਚਾਹੁੰਦੀ ਹੈ, ਖਾਸ ਕਰਕੇ ਹਨੇਰੇ ਵਿੱਚ। ਚੁੜੈਲ ਦੀ ਸੁੰਦਰਤਾ ਇੱਕ ਝੂਠ ਹੈ। ਜਦੋਂ ਉਸ ਦੇ ਪਿੱਛੇ ਵੱਲ ਮੂੰਹ ਕੀਤੇ ਪੈਰ ਪ੍ਰਗਟ ਹੋ ਜਾਂਦੇ ਹਨ, ਤੁਹਾਡੀ ਕਿਸਮਤ ਸੀਲ ਹੋ ਜਾਂਦੀ ਹੈ। ਸਿਰਫ ਸਵੇਰ ਦੀ ਪਵਿੱਤਰ ਰੌਸ਼ਨੀ ਜਾਂ ਰੱਬ ਦੀ ਸ਼ਰਨ ਹੀ ਬਚਾ ਸਕਦੀ ਹੈ। ਪੀਪਲ ਦਾ ਅਤੇ ਪਰਛਾਵਿਆਂ ਦਾ ਸਤਿਕਾਰ ਕਰੋ।
ਪਰਛਾਵਿਆਂ ਦਾ ਸਤਿਕਾਰ ਕਰੋ ਅਤੇ ਆਪਣੇ ਬਜ਼ੁਰਗਾਂ ਦੀਆਂ ਚੇਤਾਵਨੀਆਂ ਦਾ ਸਤਿਕਾਰ ਕਰੋ। ਅਤੇ ਇਸ ਤਰ੍ਹਾਂ ਜਗਤ ਦੀ ਕੰਬਦੀ ਗਵਾਹੀ ਦੁਆਰਾ ਕਹਾਣੀ ਵਧਦੀ ਗਈ। ਧਰਮਪੁਰ ਦੇ ਲੋਕ ਕਹਿੰਦੇ ਹਨ ਕਿ ਜੇ ਤੁਸੀਂ ਅੱਧੀ ਰਾਤ ਨੂੰ ਪਿੱਪਲ ਦੇ ਕੋਲੋਂ ਲੰਘਦੇ ਹੋ, ਤਾਂ ਤੁਸੀਂ ਅਜੇ ਵੀ ਉਹ ਹਵਾ ਵਿੱਚ ਡਰਾਉਣੀ ਫੁਸਫੁਸਾਹਟ ਸੁਣ ਸਕਦੇ ਹੋ।
ਕੀ ਤੁਸੀਂ ਮੇਰੇ ਨਾਲ ਚੱਲੋਗੇ?
ਅਸੀਂ ਮਿਲਦੇ ਹਾਂ ਤੁਹਾਨੂੰ ਹੋਰ ਵੀ ਦਿਲਚਸਪ ਕਹਾਣੀਆਂ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।